ਆ ਗਿਆ AC ਬਈ ਓਏ। ਉਮੀਦ ਨਹੀਂ ਸੀ ਸਾਨੂੰ ਵੀ ਪੰਦਰਾਂ ਵੀਹ ਦਿਨਾਂ ਬਾਅਦ ਤੋਂ ਪਹਿਲਾਂ ਵੀ ਆਜੂ, ਫਿਰ ਵੀ
ਖਰੀ ਕਰ ਦੇਣਾ ਨਾ ਭਾਬੀ।
ਫਿਰ ਵੀ ਹਫਤੇ ਚੱਲ ਆ ਗਿਆ, ਹਫਤੇ ਬਾਅਦ। ਪੂਰਾ ਕਿੱਲ ਮੌਸਮ ਹੋ ਗਿਆ ਢਿੱਲੇ, ਇਹਦਾ ਪਾਰਟੀ ਵਾਲਾ ਮੌਸਮ ਹੋ ਗਿਆ। ਮੀਂਹ ਹੋ ਗਿਆ ਫੁੱਲ ਤੇਜ਼ ਆ, ਪੂਰੀ ਸਪੀਡ ਨਾਲ ਪੂਰਾ ਤੇਜ਼। ਉਹ ਦੁੱਧ ਲੈਣ ਗਿਆ ਸਾਹਮਣੇ ਸ਼ਿਕਾਰੀ ਆਪਣਾ, ਉਹ ਸਾਹਮਣੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਤੇ ਵਲੌਗ 'ਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਦਾ ਵਲੌਗ ਆਪਣਾ ਹੋ ਗਿਆ, ਦਿਨ ਨਵਾਂ ਚੜ੍ਹਿਆ, ਵਲੌਗ ਸਟਾਰਟ। ਵਜੇ ਨੇ ਗਿਆਰਾਂ, ਕਾਰ ਦੇ ਵਿੱਚੋਂ ਹੀ ਵਲੌਗ ਸਟਾਰਟ ਹੋ ਰਿਹਾ ਆਪਣਾ। ਤੇ ਮੈਂ ਚੱਲਿਆ ਸੀ ਆਪਣੇ ਫਰੈਂਡ ਕੋਲ, ਤੇ ਸ਼ਾਇਦ ਤੁਸੀਂ ਪਿਛਲਾ ਵਲੌਗ ਦੇਖਿਆ ਹੋਣਾ, ਉਹਦੇ 'ਚ ਲਾਰੇ ਲਾਈ ਜਾਂਦਾ ਸੀ AC ਵਾਲਾ ਫਰੈਂਡ ਮੇਰਾ, AC ਦਾ ਕੰਮ ਕਰਦਾ ਨਾ, ਉਹ AC ਸਹੀ ਕਰਨ ਦਿੱਤਾ ਹੋਇਆ ਸੀ ਆ। ਉਹਦਾ ਫੋਨ ਆ ਗਿਆ, ਕਹਿੰਦਾ AC ਤੇਰਾ ਠੀਕ ਹੋ ਗਿਆ, ਆ ਜਾ AC ਚੱਕ ਕੇ ਲੈ ਜਾ। ਨਾਲ ਮੇਰੇ ਉਹ ਵੀ ਚਲਾ ਆ ਜੂਗਾ ਤੇ ਫਿਰ AC ਫਿੱਟ ਕਰ ਜੂਗਾ। ਬਾਕੀ ਜਿਹੜੇ ਦੋ AC ਆਪਣੇ ਘਰੇ ਹੋਰ ਲੱਗੇ ਹੋਏ ਨੇ, ਉਹ ਵੀ ਉਹ ਕਰ ਜੂਗਾ ਸਰਵਿਸ। ਕਈ ਦਿਨ ਹੋ ਗਏ ਉਹਨੂੰ ਲਾਰੇ ਲਾਉਂਦੇ ਨੂੰ, ਅੱਜ ਫਾਈਨਲੀ ਕਹਿੰਦਾ ਮੈਂ ਕਰਤਾ AC ਦਾ ਸਹੀ। ਰਾਤ ਗੱਡੀ ਦਾ ਸ਼ੀਸ਼ਾ ਖੁੱਲ੍ਹਾ ਰਹਿ ਗਿਆ, ਮੱਛਰਾਂ ਨਾਲ ਭਰ ਗਈ। ਤੇ ਹੁਣ ਮੈਂ ਚੱਲਿਆ ਸੀ ਉਹਦੇ ਕੋਲ, AC ਕਰਤਾ ਸਹੀ। ਮੈਂ ਕਿਹਾ ਚਲੋ ਬਈ ਲਾਰੇ ਲਾ ਲਾ ਕੇ, ਚਲੋ ਪੰਜ ਛੇ ਦਿਨ ਲਾਰੇ ਲਾ ਲਾ ਟਪਾਤੇ, ਚਲੋ ਅੱਜ ਕਰ ਹੀ ਦਿੱਤਾ ਫਾਈਨਲੀ। ਬਾਕੀ AC ਦੀ ਹਜੇ ਲੋੜ ਵੀ ਨਹੀਂ, ਕੂਲਰ ਚੱਲੀ ਜਾਂਦਾ ਹੈਗਾ, ਕੋਈ ਜ਼ਿਆਦਾ ਜ਼ਰੂਰਤ ਵੀ ਨਹੀਂ ਹੈਗੀ AC ਦੀ। ਬਾਕੀ ਹੁਣ ਅੱਗੇ ਅੱਗੇ ਦਾ AC ਚੱਲਣਾ ਹੀ ਚੱਲਣਾ ਹੈਗਾ। ਹੁਣ ਬਾਰਿਸ਼ ਪੈ ਗਈ ਸੀ ਨਾ, ਬਾਰਿਸ਼ ਕਰਕੇ ਮੌਸਮ ਠੰਡਾ ਜਿਹਾ ਹੋ ਗਿਆ ਸੀਗਾ। ਤੇ ਜਲਦੀ ਜਲਦੀ ਵੀਡੀਓ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕੋਈ ਸਮਝ ਆਵੇ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਬਾਕੀ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਪਸੰਦ ਆਊਗੀ। ਬਾਕੀ ਦੋ AC ਹੋਰ ਤੋਂ ਸਰਵਿਸ ਕਰਾ ਲਾਂਗੇ, ਨਾਲੇ ਇਹ AC ਫਿੱਟ ਕਰ ਜੂਗਾ। ਘੰਟਾ ਡੇਢ ਘੰਟਾ ਲੱਗ ਜੂ ਆਪਾਂ ਨੂੰ। ਚਲੋ ਮਿਲਦੇ ਹਾਂ, ਪਹਿਲਾਂ ਪਹੁੰਚੀਏ ਉਹਦੇ ਕੋਲੇ, ਪਹਿਲਾਂ ਸੌ ਡਰਾਮੇ ਉੱਥੇ ਕਰੂਗਾ ਉਹ। ਮਿਲਦੇ ਹਾਂ ਫਿਰ, ਪਹੁੰਚ ਜਾਈਏ ਉਹਦੇ ਕੋਲ ਇੱਕ ਵਾਰੀ।
AC ਤਾਂ ਕਰਤਾ ਫਿੱਟ ਮੁੰਡੇ ਨੇ, ਮੋਟਰ ਮੋਟਰ ਨਵੀਂ ਮੋਟਰ ਪਾਤੀ, ਨਵਾਂ ਪੱਖਾ। ਅਤੇ ਪਰ ਇੱਕ ਗੱਲ ਹੈ, ਪਰ ਜਦੋਂ ਮਰਜ਼ੀ ਆਇਓ ਦੁਕਾਨ 'ਤੇ, ਇਹ ਆਪ ਤਾਂ ਦੁਕਾਨ 'ਤੇ ਹੁੰਦਾ ਹੀ ਨਹੀਂ ਹੈ, ਪਤਾ ਨਹੀਂ ਕਿੱਥੇ ਗਿਆ ਹੁੰਦਾ ਹੈਗਾ। ਮੈਨੂੰ ਫੋਨ ਕਰਕੇ ਬੁਲਾ ਲਿਆ ਵੀ ਆ ਜਾ AC ਲੈ ਜਾ, ਅਤੇ ਆਪ ਹੈ ਨਹੀਂ ਗਾ, ਪਤਾ ਨਹੀਂ ਕਿੱਥੇ ਦਫਾ ਹੋਇਆ। ਫੋਨ ਕਰਦਾ ਹੁਣ ਅਤੇ ਵੀ ਕਿੰਨੇ ਕੁ ਟਾਈਮ 'ਚ ਆਉਂਦਾ, ਪੁੱਛਦਾ ਉਹਨੂੰ। ਪਤਾ ਨਹੀਂ ਐਂ ਫਿਰਦਾ ਰਹਿੰਦਾ ਹੈਗਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ ਗਿਆ। ਫੋਨ ਕਰਕੇ ਦੇਖਦਾ, ਫਿਰ ਕਰਦਾ ਗੱਲ। ਉਸ ਬਾਬਾ ਸੁੱਖਾ ਨਾ ਇਹ, ਬਾਬਾ ਸੁੱਖੇ ਦੀ ਵੀਡੀਓ ਸੀ ਨਾ ਇਹ। ਯਾਰ ਸੁਸਤੀ ਖੰਡਾਈ, ਮੈਨੂੰ ਤਾਂ ਆਪ ਸੁਸਤੀ ਚੜਾ ਦਿੱਤੀ। ਐਨਰਜੀ ਡਰਿੰਕ ਪੀ ਲੈ, ਸਟਿੰਗ ਉਹ ਲਾ ਵੀਰੇ, ਦੂਜਾ ਨਹੀਂ, ਸਟਿੰਗ ਲਾਲ ਰੰਗ ਵਾਲਾ। ਚਿੱਟੇ ਵਾਲ ਆ ਗਏ ਢਿੱਲੇ ਹੋਏ, ਧੌਲੇ ਆ ਗਏ ਓਏ। ਕਲਰ ਲਿਆਉਣਾ ਪਊ ਤੈਨੂੰ ਵੀ ਹੁਣ। ਦਾੜੀ 'ਚ ਤਾਂ ਨਹੀਂ ਆਏ ਵਾਲਾਂ, ਸਿਰ 'ਚ ਆ ਗਏ ਤੇਰੇ। ਰਾਜ ਸਰਵਿਸ ਸਟੇਸ਼ਨ ਪਹੁੰਚੋ ਹਮ ਹਮਾ ਕੇ, ਇਹਨੇ ਤਾਂ ਬੋਰਡ ਲਾਇਆ ਨਹੀਂ ਗਾ ਆਪਦਾ। ਆ ਗਿਆ AC ਬਈ ਓਏ। ਉਮੀਦ ਨਹੀਂ ਸੀ ਸਾਨੂੰ ਵੀ ਪੰਦਰਾਂ ਵੀਹ ਦਿਨਾਂ ਬਾਅਦ ਤੋਂ ਪਹਿਲਾਂ ਵੀ ਆਜੂ, ਫਿਰ ਵੀ
ਆ ਬਣਿਆ ਪਿਆ ਅਮਰੀਕਾ ਦਾ ਖਰੀ ਕਰ ਦੇਣਾ ਨਾ ਭਾਬੀ।
ਫਿਰ ਵੀ ਹਫਤੇ ਚੱਲ ਆ ਗਿਆ, ਹਫਤੇ ਬਾਅਦ।
ਮੈਂ ਮੁੱਕਾ ਮਾਰੂ ਨਾ ਹਫਤਾ ਕੀ ਤੀਜਾ ਦਿਨ ਰਹਿ ਗਿਆ, ਚੌਥਾ ਦਿਨ ਅੱਜ।
ਹਫਤਾ ਕੀ?
ਹਾਂ ਦੱਸ
ਸ਼ੁੱਕਰ ਸ਼ੁੱਕਰਵਾਰ, ਅੱਜ ਬੁੱਧਵਾਰ ਹੈ।
ਤੂੰ
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਛੇਵੇਂ ਦਿਨ ਬਾਅਦ ਆਇਆ।
ਇੱਕ ਦਿਨ ਖੋਲੀ ਮੋਟਰ, ਅਗਲੇ ਦਿਨ ਉਹਦੇ ਦੋ,
ਹਾਂ, ਤਿੰਨ ਤਿੰਨ ਦਿਨ ਤੂੰ ਪੱਖਾ ਨਹੀਂ ਲਿਆਂਦਾ।
ਚੌਥੇ ਕਿ ਪੰਜਵੇਂ ਦਿਨ ਵਾਪਸ ਹੈ, ਚੌਥੇ ਦਿਨ।
ਆਹ ਚੌਥੇ ਦਿਨ।
ਹਾਂ, ਮਹੀਨਾ ਹੀ ਹੋ ਗਿਆ।
ਕੋਈ ਗੱਲ ਨਹੀਂ, ਕਹਿ ਲੈ ਕਹਿ ਲੈ, ਜੋ ਮਰਜ਼ੀ ਕੁਛ ਕਹਿ ਲੈ ਤੂੰ, ਪਤਾ ਸਭ ਨੂੰ ਤੇਰਾ। ਘੰਟੇ ਤਾਂ ਨਹੀਂ ਹੋ ਗਏ ਹੁਣ ਤਾਂ ਮੈਂ ਮੋਟਰ ਚਲਾ ਕੇ ਆਇਆ ਸਾਲਿਆ। ਮੋਟਰ ਚੱਲ ਵੀ ਪਈ ਸੀ ਕਿ ਨਹੀਂ ਚੱਲੀ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਮੈਂ ਟੈਂਕੀ ਤਾਂ ਭਰ ਲਈ ਹੈ, ਕੀ ਪਤਾ ਲਾਈਟ ਕੱਟ ਲੈਣ ਮੁੜ ਕੇ। ਦੋ ਆਪਣੇ ਛੇ ਵਜੇ ਤੋਂ ਅੱਠ ਵਜੇ ਤੱਕ।
ਲਾਈਟ ਤਾਂ ਕੱਟਣੀ ਹੈ।
ਬੱਦਲ ਹੋ ਜਾਂਦਾ ਢਿੱਲੇ। ਕੀ ਕਹਿਣਾ ਚਾਹੋਗੇ ਤੁਸੀਂ ਬੱਦਲ ਬਾਰੇ?
ਆਓ ਜਾ ਤੇ ਅੰਮ੍ਰਿਤਸਰ।
ਜਾਂਦੇ ਯਾਰ, ਗਲਤ ਗੱਲ ਹੈ। ਪੂਰਾ ਕਿੱਲ ਮੌਸਮ ਹੋ ਗਿਆ ਢਿੱਲੇ, ਇਹਦਾ ਪਾਰਟੀ ਵਾਲਾ ਮੌਸਮ ਹੋ ਗਿਆ।
ਉਹ ਜਿਹੜਾ ਚੰਮਣ ਹੋ ਗਿਆ ਉਹਦਾ। ਪਹਿਲੇ ਤੈਨੂੰ ਉਦੋਂ ਮੈਂ ਕਹੀ ਵਾਲ ਧੋ ਲਿਆ ਕਰ ਕਦੇ ਤਾਂ,
ਰਾਤ ਵੀ ਨਹਾਤਾ, ਸਵੇਰੇ ਵੀ ਨਹਾ ਕੇ ਆਇਆ ਵੀਰੇ।
ਤੇ ਵਾਲਾਂ ਤੇ ਉਹ ਲਾਇਆ ਕਰ ਤੂੰ ਬਈ, ਇਹਨਾਂ ਨੂੰ ਸਟ੍ਰੇਟ ਟੂਟ ਕਰਾ ਵਧੀਆ।
ਬੁੜੇ ਹੋ ਗਏ ਹੁਣ ਸਟੇਟਾਂ ਦੇ। ਆ
ਬੜਾ ਕਿੱਥੇ ਹੋਇਆ ਤੂੰ, ਇਹ ਤਾਂ ਜਵਾਨੀ ਤੇ ਭਰ ਭਰ ਪਈ ਹੈ।
ਆ
ਨਾ ਮੈਂ ਲੈ ਸਭ ਕੁਝ ਹੋ ਗਿਆ ਤੈਨੂੰ ਵੀ ਵਾਲ।
ਆਹ
ਹਾਂ, ਬੱਚਿਆ ਤਾਂ ਹੈ ਨਹੀਂ ਸਾਇਰਨ।
ਵੈਸੇ ਛੇ ਚੌਂਤੀ ਹੋ ਗਿਆ ਜੀ। ਇਹ ਜੰਗ ਲੜਨਗੇ ਕੂੜੇ ਵਾਲੀਆਂ ਰੇਹੜੀਆਂ ਤੇ। ਉਹਨੇ ਮੈਨੂੰ ਇਹ ਗੱਲ ਆਖੀ ਆ, ਕਹਿੰਦਾ ਉਹਨਾਂ ਨੂੰ ਹਜ਼ਾਰ ਪੰਦਰਾਂ ਸੌ ਹੋਰ ਫਾਲਤੂ ਲਾ ਦੇ, ਚਾਰ ਹਜ਼ਾਰ ਪੰਤਾਲੀ ਸੌ ਲੈ।
ਮੌਸਮ ਹੋ ਗਿਆ ਲੈ ਬਈ, ਹਨੇਰੀ ਆ ਗਈ ਬਈ ਪੂਰਾ।
ਤੇ ਮੈਂ ਕਿਹਾ ਵੀ ਮੈਂ ਕਿਵੇਂ ਲੈਂਦਾ, ਜਿਹੜਾ ਮੇਰਾ ਬਣਦੀ ਹੈ ਲੇਬਰ ਲੇਬਰ ਅਗਲੇ ਦੇ ਲੈ।
ਮੌਸਮ ਹੋ ਗਿਆ ਪੂਰਾ ਖਤਰਨਾਕ। ਲਾਈਟ ਪਹਿਲਾਂ ਚਲੀ ਗਈ ਸੀਗੀ, ਇੱਥੇ ਬੈਠੇ ਸੀਗੇ, dost ਨਾਲ ਆ ਰਿਹਾ ਸੀ AC ਉਸੀ ਲਾ ਕੇ ਘਰੇ। ਇਹ ਇੱਧਰ ਲੈ ਆਇਆ ਮੈਨੂੰ, ਇਹ ਆਪਦਾ ਮੂਡ ਸ਼ੂਡ ਬਣਾਈ ਜਾਂਦਾ ਆ ਫਿਰਦਾ।
ਸਾਰਾ ਕੁਝ ਕਰ ਲਈ ਅਗਲੇ ਨੂੰ, ਜਦੋਂ ਮੈਂ ਪਹਿਲਾਂ ਹੀ ਕਹਿਤਾ ਵੀ ਤੂੰ ਐ ਉਹਨੇ ਦੇਣੀ ਹੈ ਗੈਸ ਤੇ ਲੇਬਰ, ਮੈਂ
ਤੇ ਮੌਸਮ ਹੁਣ ਪੂਰਾ ਖਤਰਨਾਕ ਹੋ ਗਿਆ। ਚਲੋ ਚੱਲੀਏ ਢਿੱਲੇ, ਹਨੇਰੀ ਚਲਾਤੀ ਤੂੰ।
ਬਾਹਰ ਜਨਤਾ ਦਾ ਭਾਗ ਦੇ ਸਾਰਾ ਸਾਰੇ।
ਹੋ ਗਿਆ ਪਕੌੜੇ ਵਾਲਿਆ ਢਿੱਲੇ, ਪਕੌੜੇ ਵਾਲਾ ਮੌਸਮ ਹੋ ਗਿਆ ਅੱਜ।
ਟੱਟੂ ਵਿੱਚ ਪਕੌੜੇ ਦੇਣ ਵਾਲੇ ਵੀ ਤਾਂ।
ਹੈਂ, ਹੁਣ ਤੂੰ ਕੇਲਾ ਲੈਣਾ? ਕੇਲਾ?
ਕਿਉਂ ਮੇਰੇ ਤੋਂ ਕੋਈ ਗਲਤ ਗੱਲਾਂ ਕਿਉਂ ਹੋਣਾ ਹੁਣ?
ਮੈਂ ਗਲਤ ਗੱਲ ਆ ਕਿ ਤੂੰ ਕੇਲਾ ਹੁਣ ਤਾਂ ਆਪ ਤਾਂ ਕਹੀ ਨਾ ਕੇਲਾ ਲੈਣਾ।
ਤੂੰ ਲੈ ਕੇਲਾ, ਮੈਂ ਕਿਉਂ ਲਾਂ? ਮੈਂ ਤਾਂ ਦਰਜਨ ਲਿਫਾਫੇ 'ਚ ਪਾ ਕੇ ਘਰੇ ਲੈ ਕੇ ਜਾਣੀ ਆ ਖਾਣ ਨੂੰ।
ਤੂੰ ਕਹਿ, ਤੂੰ ਕਿਹਾ ਨੀ ਮੈਨੂੰ ਕੇਲਾ ਲੈਣਾ ਮੈਂ।
ਤੂੰ ਲੈ ਫਿਰ ਕੇਲਾ, ਮੈਂ ਤਾਂ ਦਰਜਨ ਕੇਲਿਆਂ ਦੇ ਲੈਣੀ ਆ, ਘਰੇ ਲੈ ਕੇ ਜਾਣੀ ਆ,
ਹਾਂ, ਪਰ ਮੈਂ ਉਹੀ ਕਹਿਣਾ ਘਰੇ ਵਾਸਤੇ। ਮੀਂਹ ਮੀਂਹ ਪੈਣ ਲੱਗ ਗਿਆ ਬਈ, ਢਿੱਲੇ ਨੇ ਮੀਂਹ ਪਵਾਤਾ ਅੱਜ ਦਾ।
ਬੱਚਿਆਂ ਲਈ ਲੈ ਕੇ ਜਾਣੀ ਆ ਮੈਂ ਤਾਂ।
ਕਿਉਂ ਐਵੇਂ ਸੁੱਕੇ ਸੀ ਜੇ ਚੱਲੀ ਜਾਂਦਾ ਉਹ।
ਓਏ ਬਾਈ, ਏਸੀਆਂ ਦਾ ਪੰਜ ਹਜ਼ਾਰ ਰੁਪਏ ਤੇ ਦੇ ਦੋ ਯਾਰ ਬਾਈ, ਹੁਣ ਚਾਹੀਦੇ ਆ, ਲੋੜ ਆ ਯਾਰ।
ਕਿਹੜਾ ਪੰਜ? ਮੀਂਹ ਹੋ ਗਿਆ ਫੁੱਲ ਤੇਜ਼ ਆ, ਪੂਰੀ ਸਪੀਡ ਨਾਲ ਪੂਰਾ ਤੇਜ਼। ਉਹ ਦੁੱਧ ਲੈਣ ਗਿਆ ਸਾਹਮਣੇ ਸ਼ਿਕਾਰੀ ਆਪਣਾ, ਉਹ ਸਾਹਮਣੇ ਉਹ ਖੜਿਆ। ਲੈ ਓਏ ਅੰਦਰ ਮੀਂਹ ਆਈ ਜਾਂਦਾ ਬਈ। ਓਏ ਦੇਖੋ, ਤੇ ਇਹਨੂੰ ਮੈਂ ਘਰੇ ਛੱਡਣ ਆਇਆ ਸੀ ਮੈਂ ਪਹਿਲਾਂ ਬਾਜ਼ਾਰ 'ਚ ਉੱਥੇ ਖੜ੍ਹ ਗਏ, ਕਿੰਨਾ ਟਾਈਮ ਉੱਥੇ ਖੜ੍ਹੇ ਰਹੇ। ਫਿਰ ਇਹਨੂੰ ਮੈਂ ਕਿਹਾ ਚੱਲ ਚੱਲ ਘਰੇ ਛੱਡ ਕੇ ਆਵਾਂ, ਮੌਸਮ ਖਰਾਬ ਹੋ ਜਾਂਦਾ। ਸ਼ੁਕਰ ਹੈ ਪਹਿਲਾਂ ਮੈਂ ਸਕੂਟੀ 'ਤੇ ਆਉਣ ਲੱਗਾ ਸੀਗਾ, ਇਹ ਵੀ ਸ਼ੁਕਰ ਹੈ ਗੱਡੀ ਲੈ ਆਇਆ, ਨਹੀਂ ਤਾਂ ਫਿਰ ਇੰਝ ਹੀ ਫਸਿਆ ਰਹਿੰਦਾ ਮੈਂ, ਔਖਾ ਹੋ ਜਾਂਦਾ ਫਿਰ। ਮੈਂ ਕਾਰ ਲੈ ਆਇਆ, ਮੈਂ ਚੱਲ ਕਾਰ 'ਤੇ ਹੀ ਚੱਲਦੇ ਹਾਂ, ਮੈਂ ਮੈਂ ਤੈਨੂੰ ਛੱਡ ਆਉਣਾ। ਭਰਾ ਵਾਲੇ ਕਮਰੇ ਦੇ AC ਦੀ ਵੀ ਸਰਵਿਸ ਕਰ ਗਿਆ ਇਹ, ਮੇਰਾ ਤਾਂ ਸਹੀ ਕਰ ਗਿਆ। ਚਲੋ ਮੋਟਰ ਮੋਟਰ ਪੈ ਗਈ ਨਵੀਂ। ਤੇ ਚਲੋ ਹੁਣ ਆਉਂਦਾ ਉਹ ਆ, ਉਹ ਆਉਂਦਾ ਭੱਜਿਆ ਆ ਆ ਗਿਆ। ਉਹ ਫੁੱਲ ਹੋ ਗਿਆ ਮੀਂਹ ਤਾਂ ਓਏ, ਤੇਜ਼ ਹੋ ਗਿਆ ਪੂਰਾ।
ਹੈਂ?
ਬਾਰਿਸ਼ ਫੁੱਲ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ। ਤੇ ਫਰੈਂਡ ਨੂੰ ਮੈਂ ਘਰੇ ਛੱਡ ਆਇਆ ਸੀ ਉਹਨੂੰ, ਤੇ ਹੁਣ ਘਰੇ ਛੱਡ ਕੇ ਮੈਂ ਕਿਹਾ ਚੱਲ ਚੱਲਦਾ ਮੈਂ ਵੀ ਯਾਰ, ਬਾਰਿਸ਼ ਕਾਫੀ ਤੇਜ਼ ਹੋਈ ਜਾਂਦੀ ਹੈ, ਘਰੇ ਚੱਲਦੇ ਆਂਗੇ। ਟਾਈਮ ਨਾਲ ਘਰੋਂ ਵੀ ਫੋਨ ਆਈ ਜਾਂਦਾ ਹੈਗਾ, ਤੇ ਘਰਦੇ ਵੀ ਫਿਰ ਫਿਕਰ ਜਿਹਾ ਕਰਦੇ ਹੀ ਰਹਿੰਦੇ ਹੈਗੇ ਵੀ ਚੱਲ ਟਾਈਮ ਨਾਲ ਘਰੇ ਆ ਜਾਊਗਾ ਆਪਦਾ। ਤੇ ਹੁਣ ਪਹੁੰਚ ਬਾਹਰ ਰਸਤੇ 'ਚ ਜਾਈ ਜਾਂਦਾ, ਪੰਜ ਸੱਤ ਮਿੰਟ ਲੱਗ ਹੀ ਜਾਂਦੇ ਆ ਉਹਦੇ ਘਰੋਂ ਜਾਂਦੇ ਜਾਂਦੇ। ਬਾਈ ਯਾਰ ਰੱਬ ਨੂੰ ਵੀ ਸ਼ਾਮ ਨੂੰ ਹੀ ਦੇਖ ਲਓ, ਜਦੋਂ ਵੀ ਆਉਂਦੇ ਹਨੇਰੀ ਜਾਂ ਮੀਂਹ ਬਾਰਿਸ਼, ਜ਼ਿਆਦਾ ਰਾਤ ਨੂੰ ਹੀ ਕਰਦਾ ਕੰਮ ਕਾਰ ਬਈ। ਤੇ ਚਲੋ ਪਹੁੰਚ ਲਈਏ ਕਰੀ ਘਰੇ ਯਾਰ, ਹੌਲੀ ਹੌਲੀ ਚਲਾ ਲਈਏ ਗੱਡੀ। ਬਾਕੀ ਜੇ ਇੱਥੇ ਤੱਕ ਇੱਥੇ ਤੱਕ ਵੀਡੀਓ ਤੁਸੀਂ ਦੇਖ ਲਈ ਹੈ ਤਾਂ ਵੀਡੀਓ ਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਚਲੋ ਮਿਲਦੇ ਹਾਂ ਘਰੇ ਪਹੁੰਚ ਲਈਏ ਕਰੀ, ਫਿਰ ਕਰਦੇ ਹਾਂ ਗੱਲਬਾਤ।